ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਤੇ ਸਥਿਤ ਪਿੰਡ ਦੋਦਾ ਦੀ ਪੁਲਿਸ ਚੌਂਕੀ ਦੇ ਬਾਹਰ ਦੀਆਂ ਸਿੱਧੀਆਂ ਤਸਵੀਰਾਂ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਜੁੜਿਆ ਹਾਂ। ਦੱਸ ਦਈਏ ਕਿ ਦੀਵਾਲੀ ਮੌਕੇ ਕੁਝ ਪੈਸਿਆਂ ਦੀ ਮੰਗ, ਤੋਹਫਿਆਂ ਦੀ ਮੰਗ, ਮਠਿਆਈਆਂ ਤੇ ਹੋਰ ਉਪਹਾਰਾਂ ਦੀ ਮੰਗ ਦੇ ਪੁਲਿਸ ਮੁਲਾਜ਼ਮਾਂ ਉੱਪਰ ਕਥਿਤ ਦੋਸ਼ ਲੱਗੇ ਸਨ ਤੇ ਇਸੇ ਹੀ ਦੌਰਾਨ ਕੁਝ ਲੋਕਾਂ ਨੇ ਪੁਲਿਸ ਤੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਣ ਦੇ ਕਥਿਤ ਦੋਸ਼ ਲਗਾਉਣ ਦੇ ਨਾਲ ਨਾਲ ਇੱਕ ਨੌਜਵਾਨ ਵੀ ਕੱਲ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਭਰਤੀ ਹੋਇਆ ਦੇਖਿਆ ਗਿਆ। ਬੇਸ਼ੱਕ ਪੁਲਿਸ ਨੇ ਇਹਨਾਂ ਸਾਰੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਸੀ, ਮਾਮਲਾ ਰਾਜੀਨਾਮੇ ਵੱਲ ਵੀ ਵਧ ਰਿਹਾ ਸੀ, ਪਰ ਇਹਨਾਂ ਹੀ ਸਾਰੀਆਂ ਚਰਚਾਵਾਂ, ਘਟਨਾਵਾਂ ਅਤੇ ਵਿਵਾਦਾਂ ਨਾਲ ਭਰੇ ਰੁੱਖ ਦੇ ਦੌਰਾਨ ਕੈਮਰਾ ਪਰਸਨ ਤਸਵੀਰਾਂ ਮੇਰੇ ਨਾਲ ਤੁਹਾਨੂੰ ਦਿਖਾਉਣਗੇ। ਇਸ ਵੇਲੇ ਪ੍ਰਦਰਸ਼ਨਕਾਰੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ ਦੋਦਾ ਰੋਡ ਨੂੰ ਬਿਲਕੁਲ ਹੈ ਜਿਹੜਾ ਬਲੌਕ ਕਰ ਦਿੱਤਾ ਹੈ। ਤਸਵੀਰਾਂ ਦੋਦੇ ਦੀਆਂ ਦਿਖਾਵਾਂਗੇ ਜੀ। ਇਹ ਮੇਨ ਰੋਡ ਹੈ ਜਿੱਥੇ ਇੱਕ ਮਿੰਟ ਵਾਸਤੇ ਵੀ, ਇੱਕ ਸਕਿੰਟ ਵਾਸਤੇ ਵੀ ਨਹੀਂ ਰੁਕਿਆ ਜਾ ਸਕਦਾ ਇਹਨਾਂ ਸੜਕਾਂ ਦੇ ਉੱਪਰ। ਤਾਂ ਜਿਹੜੇ ਪ੍ਰਦਰਸ਼ਨਕਾਰੀ ਹੈ, ਬਿਲਕੁਲ ਤੁਹਾਨੂੰ ਫੋਨ ਦੀ ਲਾਈਟ ਨਾਲ ਦਿਖਾਵਾਂਗੇ। ਪਤਾ ਨਹੀਂ ਇਹ ਹਾਈਵੇ ਹੈ ਕਿ ਕੀ ਹੈ, ਲਾਈਟ ਬਿਲਕੁਲ ਬੰਦ ਹੋ ਚੁੱਕੀ ਹੈ, ਬੰਦ ਹੋਈ ਹੈ ਜਾਂ ਕਰ ਦਿੱਤੀ ਗਈ ਹੈ। ਬਿਲਕੁਲ ਜੀ, ਪ੍ਰਦਰਸ਼ਨਕਾਰੀਆਂ ਦਾ ਗੁੱਸਾ ਇਸ ਵੇਲੇ ਸੱਤਵੇਂ ਅਸਮਾਨ ਨੂੰ ਛੂਹ ਰਿਹਾ ਹੈ ਤਾਂ ਲੋਕਾਂ ਦਾ ਕਾਫੀ ਵੱਡਾ ਇਕੱਠ ਹੈ। ਤਸਵੀਰਾਂ ਦਿਖਾ ਦਈਏ ਕਿ ਤਕਰੀਬਨ ਪੁਲਿਸ ਦੇ ਜਵਾਨ ਵੀ ਇੱਥੇ ਤੈਨਾਤ ਹੈ, ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈ, ਬਹੁਤ ਵੱਡਾ ਇਕੱਠ ਹੈ। ਤਾਂ ਦੋਦਾ ਚੌਂਕੀ ਵੀ ਦਿਖਾ ਦਈਏ ਤੁਹਾਨੂੰ, ਇਹ ਪੁਲਿਸ ਚੌਂਕੀ ਦੋਦਾ ਦੀਆਂ ਤਸਵੀਰਾਂ ਨੇ ਜਿੱਥੇ ਪੁਲਿਸ ਦੀ ਕਾਰਜਸ਼ੈਲੀ ਦੇ ਖਿਲਾਫ ਪਿੰਡ ਦੋਦਾ ਦੇ ਦੁਕਾਨਦਾਰਾਂ ਨੇ ਖੁਦ ਨੂੰ ਪੀੜਤ ਦੱਸਦਿਆਂ ਮੁਕਤਸਰ ਸਾਹਿਬ ਬਠਿੰਡਾ ਨੈਸ਼ਨਲ ਹਾਈਵੇ ਨੂੰ ਮੁਕੰਮਲ ਤੌਰ ਤੇ ਜਾਮ ਕਰ ਦਿੱਤਾ ਆ। ਗਿੱਦੜਬਾਹਾ ਪੁਲਿਸ ਦੇ ਕੋਟਭਾਈ ਥਾਣੇ ਦੇ ਆਲਾ ਅਧਿਕਾਰੀ ਆ ਜਿਹੜੇ ਪਹੁੰਚ ਚੁੱਕੇ ਆ ਜੀ, ਅਫਸਰਸ਼ਾਹੀ ਪਹੁੰਚ ਚੁੱਕੀ ਹੈ। ਤਾਂ ਪਤਵੰਤਿਆਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ।
ਆਪਣੇ ਬੱਚਿਆਂ ਦੀ ਕੁਝ ਬੋਲਦੇ ਇਹਨਾਂ ਨੇ, ਉਹ ਤਾਂ ਗੱਲ ਨਹੀਂ ਸੁਣਨੀ।
ਬਈ ਸਾਡੇ ਵੀਰ ਜੀ,
ਲੋਕਾਂ ਦਾ ਇੱਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਲਕੁਲ ਜੀ, ਪ੍ਰਦਰਸ਼ਨਕਾਰੀਆਂ ਨਾਲ ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਵਾਂਗੇ।
ਦੱਸੋ ਜੀ, ਦੱਸੋ ਦੱਸੋ,
ਅਹ ਬਾਈ ਜੀ, ਜਾਣਕਾਰੀ ਹੈ ਮਾਮਲੇ ਦੀ ਤੁਹਾਨੂੰ?
ਫੁੱਲ ਜਾਣਕਾਰੀ ਹੈ ਜੀ।
ਕੀ ਮਾਮਲਾ ਹੋਇਆ ਵੀਰੇ ਜਿਹੜਾ?
ਬਾਈ ਜੀ, ਸਾਡੇ ਪਿੰਡ ਨਾਲ ਧੱਕਾ ਹੋ ਰਿਹਾ, ਸਾਡੇ ਪਿੰਡ ਨਾਲ ਧੱਕਾ ਹੋ ਰਿਹਾ। ਕਿਹੜੀ ਗੱਲੋਂ ਧੱਕਾ ਹੋ ਰਿਹਾ? ਅਸੀਂ ਨਾ ਕਿਹਦਾ ਮਾੜਾ ਕਰਕੇ ਨਾ ਚੰਗੇ ਕਰਕੇ। ਸਾਡੇ ਮੁੰਡੇ ਵਿੱਚੋਂ ਫਾਇਲ ਚਲਾਉਂਦੇ ਆ, ਕਿਹੜੀ ਗੱਲੋਂ ਚਲਾਉਂਦੇ ਆ? ਕਿਹੜੀ ਗੱਲੋਂ ਚਲਾਉਂਦੇ ਆ? ਅਸੀਂ ਬਾਈ ਜੀ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚੰਗਾ ਨਹੀਂ ਕਹਿੰਦੇ। ਕਾਂਗਰਸ ਸਰਕਾਰ ਜਿੰਦਾਬਾਦ ਹੀ ਰਹੂਗੀ ਚੌਵੀ ਘੰਟੇ।
ਬਿਲਕੁਲ ਜੀ, ਤਸਵੀਰਾਂ ਦਿਖਾ ਦਈਏ ਪ੍ਰਦਰਸ਼ਨਕਾਰੀਆਂ ਦੀਆਂ। ਬਾਈ ਜੀ, ਜਾਣਕਾਰੀ ਹੈ ਮਸਲੇ ਦੀ? ਬਿਲਕੁਲ ਜੀ, ਇਕੱਠ ਕਾਫੀ ਜ਼ਿਆਦਾ ਹੈ, ਸੜਕ ਤੇ ਟ੍ਰੈਫਿਕ ਹੈ ਜਿਹੜਾ ਮੁਕੰਮਲ ਜਾਮ ਹੋ ਚੁੱਕਿਆ ਹੈ। ਬਾਈ ਜੀ, ਜਾਣਕਾਰੀ ਹੈ ਮਸਲੇ ਦੀ?
ਬਾਈ ਜੀ, ਇਹ ਦੀਵਾਲੀ ਵਾਲੇ ਦਿਨ ਦੀ ਗੱਲ ਮੈਂ ਦੱਸਦਾ ਤੁਹਾਨੂੰ। ਦੀਵਾਲੀ ਵਾਲੇ ਦੀਵਾਲੀ ਇਹ ਦੀਵਾਲੀ ਵਾਲੇ ਦਿਨ ਦੀ ਆਪਣੇ ਇੱਕੀ ਤਰੀਕ ਦੀ, ਠੀਕ ਹੈ, ਰਾਤੀ ਸਾਢੇ ਨੌ ਵਜੇ ਦੀ ਗੱਲ ਹੈ ਜੀ।
ਫੜਿਓ ਬਾਈ ਜੀ, ਆ ਫੜਿਓ, ਐਂ ਨਾਲ ਲਾ ਕੇ ਰੱਖਿਓ।
ਠੀਕ ਹੈ, ਪੁਲਿਸ ਮੁਲਾਜ਼ਮ ਅੱਡੇ ਤੇ ਗਏ, ਅੱਡੇ ਤੇ ਪਟਾਕੇ ਚੱਲ ਰਹੇ ਸੀ, ਸਾਰਾ ਕੁਝ ਹੋ ਰਿਹਾ ਸੀ, ਦੀਵਾਲੀ ਹੋ ਰਹੀ ਸੀ, ਠੀਕ ਹੈ ਜੀ, ਕਿਉਂਕਿ ਦਿਨ ਤਿਉਹਾਰ ਪਟਾਕੇ ਤਾਂ ਚੱਲਣਗੇ ਜੀ। ਪੁਲਿਸ ਮੁਲਾਜ਼ਮ ਹੈ ਜੀ ਆਪਣੇ ਦੋਦਾ ਚੌਕੀ ਇੰਚਾਰਜ ਹੈ ਏਐਸਆਈ ਦਲਵੀਰ ਸਿੰਘ, ਠੀਕ ਹੈ, ਏਐਸਆਈ ਦਲਵੀਰ ਸਿੰਘ ਨੇ ਜਾ ਕੇ ਮੁੰਡੇ ਨੂੰ ਨਜਾਇਜ਼, ਠੀਕ ਹੈ,
ਬਾਈ ਜੀ, ਕਿਹੜੇ ਮੁਲਾਜ਼ਮ ਸੀ ਜਿਨ੍ਹਾਂ ਨੇ ਤੰਗ ਕੀਤਾ?
ਏਐਸਆਈ ਦਲਵੀਰ ਸਿੰਘ, ਉਹਨੇ ਜਾ ਕੇ ਮੁੰਡੇ ਨੇ ਨਜਾਇਜ਼, ਮੁੰਡਾ ਆਪਣੀ ਦੁਕਾਨ ਵਧਾ ਕੇ ਜੀ, ਸਾਫ਼ ਸਫਾਈ ਕਰਕੇ, ਠੀਕ ਹੈ, ਦੁਕਾਨ ਦੇ ਅੱਗੇ ਆਪਦੇ ਕਾਗਜ਼ਾਂ ਨੂੰ ਅੱਗ ਲਾ ਰਿਹਾ ਸੀ। ਜਾ ਕੇ ਪੁਲਿਸ ਵਾਲੇ ਨੇ ਉਹਨੇ ਥੱਪੜ ਮਾਰਿਆ, ਕਹਿੰਦਾ ਹਾਂ ਤੂੰ ਮੇਰੀ ਗੱਡੀ ਦੇ ਪਟਾਕਾ ਸਿੱਟਾ, ਥੱਪੜ
ਪੰਜਾਬ ਪੁਲਿਸ ਮਰਦਾਬਾਦ, ਪੰਜਾਬ ਪੁਲਿਸ ਮਰਦਾਬਾਦ।
ਬੰਦ ਕਰ ਲਓ ਯਾਰ। ਜਾ ਕੇ ਨਜਾਇਜ਼ ਥੱਪੜ ਮਾਰ ਕੇ ਮੁੰਡੇ ਨੂੰ ਚੌਂਕੀ ਲਿਆਏ, ਚੌਂਕੀ ਲਾ ਕੇ ਲੀੜੇ ਲਾ ਕੇ ਕੁੱਟਮਾਰ ਕੀਤੀ, ਮੁੰਡੇ ਦੇ ਸਿਰ 'ਚ ਸੱਟ ਵੱਜੀ ਆ, ਐਮ ਆਰ ਆਈ ਹੋਈ ਆ, ਉਹਦੇ ਟਾਂਕੇ ਲੱਗੇ ਹੋਏ ਆ।
ਕੱਲ ਕਹਿੰਦੇ ਸੀ ਰਾਜੀਨਾਮਾ ਹੋ ਗਿਆ।
ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਜੀ ਕਿਸੇ ਚੀਜ਼ ਦਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹਨਾਂ ਵੀ ਸਾਡੇ ਬੰਦੇ ਦਾ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ ਨਹੀਂ, ਇਨਸਾਫ ਕਿਹੋ ਜਿਹਾ? ਕੋਈ ਪਰਚਾ ਦਰਜ, ਕੋਈ ਬਦਲੀਆਂ, ਕੋਈ
ਅਸੀਂ ਇਹਨੇ ਦੋਦਾ ਚੌਂਕੀ ਤੋਂ ਚੱਕੀ ਜਾਣੀ ਚਾਹੀਦੀ ਹੈ, ਸਾਡੀ ਤਾਂ ਮੰਗ ਹੀ ਇਹ ਆ।
ਨਹੀਂ? ਤੁਹਾਡੀ ਰਾਖੀ ਨਹੀਂ ਕਰਦੇ ਚੌਂਕੀ ਵਾਲੇ?
ਚੌਂਕੀ ਵਾਲੇ ਕੋਈ ਰੱਖ ਨਹੀਂ ਕਰਦੇ, ਦੋਦਾ ਚੌਂਕੀ ਚੱਕੀ ਜਾਣੀ ਚਾਹੀਦੀ ਆ।
ਬਿਲਕੁਲ ਜੀ, ਪ੍ਰਦਰਸ਼ਨਕਾਰੀਆਂ ਦੀ ਮੰਗ ਚੌਂਕੀ ਨੂੰ ਹਟਾਏ ਜਾਣ ਦੀ ਮੰਗ ਹੈ।
ਇੱਕ ਮਿੰਟ।
ਵੀਰ ਜੀ, ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਦੋਦੇ ਪਿੰਡ ਆ ਵੀਰ ਜੀ, ਬਿੱਟੂ ਰੋੜਾ ਨਾਮ ਹੈ।
ਕੀ ਮਸਲਾ ਕੀ ਹੈ ਜਿਹੜਾ ਇੰਨਾ ਇਕੱਠ ਹੋਇਆ, ਧਰਨਾ ਲੱਗਿਆ?
ਮਸਲਾ ਬਾਈ ਜੀ, ਸਾਡਾ ਦੁਕਾਨਦਾਰ ਆ ਗਗਨ, ਪਰਸੋਂ ਦੀਵਾਲੀ ਵਾਲੀ ਰਾਤ ਨੂੰ ਪੁਲਿਸ ਪ੍ਰਸ਼ਾਸਨ ਕੋਈ ਆਪਣੇ ਵਹੀਕਲ ਤੇ ਜਾ ਰਿਹਾ ਸੀਗਾ ਤੇ ਉਹਨਾਂ ਨੇ ਉਹਨਾਂ ਦੀ ਗੱਡੀ ਕੋਲ ਪਟਾਕਾ ਡਿੱਗਿਆ। ਉਹਨਾਂ ਨੇ ਇਸ ਗੱਲ ਦੀ ਛਾਣਬੀਣ ਨਹੀਂ ਕੀਤੀ ਕਿ ਪਟਾਕਾ ਕਿਸ ਤੋਂ ਡਿੱਗਿਆ, ਕਿਹਨੇ ਡਿੱਗਿਆ।
ਵਜ੍ਹਾ ਕੀ ਸੀ ਇਸ ਮਗਰ, ਵਜ੍ਹਾ ਕੀ ਸੀ? ਲੋਕ ਕੁਝ ਹੋਰ ਗੱਲਾਂ ਦੱਸ ਰਹੇ ਆ।
ਸਰ, ਵਜ੍ਹਾ ਤਾਂ ਉਹਨਾਂ ਦੀ ਪੇਮੈਂਟ ਸੀ।
ਕਾਹਦੀ ਪੇਮੈਂਟ ਕਾਹਦੀ ਸੀ?
ਸਰ।
ਵਜ੍ਹਾ ਸਰ ਤੁਹਾਨੂੰ ਮੈਂ ਦੱਸ ਦਿੰਦਾ ਗਾ, ਦੀਵਾਲੀ ਵਾਲੀ ਰਾਤ ਦੀ ਗੱਲ ਆ।
ਅਨਵੈਰੀਫਾਈ ਨਿਊਜ਼ ਕੀਤੀ, ਬਿਨਾਂ ਪੁਲਿਸ ਨੇ ਸਾਡੇ ਦੁਕਾਨਦਾਰ ਭਰਾ ਨੂੰ ਚੱਕ ਲਿਆ। ਉੱਥੇ ਕੁਛ ਕੁ ਆਪਣੇ ਜਿਵੇਂ ਦੀਵਾਲੀ ਤੇ ਆਮ ਹੀ ਆਪਣੇ ਨਾਰਮਲ ਸਾਰੇ ਪਟਾਕੇ ਚਲਾਉਂਦੇ ਹੀ ਆ, ਮੁੰਡੇ ਪਟਾਕੇ ਚਲਾਈ ਜਾਂਦੇ ਸੀਗੇ, ਠੀਕ ਆ। ਜਿਨ੍ਹਾਂ ਨੇ ਚਲਾਏ ਉਹ ਚਲਾ ਕੇ ਉੱਥੋਂ ਚੱਲ ਗਏ ਸੀ, ਪਰ ਇਹਨਾਂ ਨੇ ਕੀ ਕੀਤਾ, ਬੰਦਾ ਨਹੀਂ ਪਛਾਣਿਆ ਕੌਣ ਸੀ ਕੌਣ ਨਹੀਂ। ਸਾਡਾ ਦੁਕਾਨਦਾਰ ਵੀਰ ਭਰਾ ਉੱਥੇ
ਨਹੀਂ, ਇਹ ਟਾਰਗੇਟ ਕਿਉਂ ਕੀਤਾ, ਉਹਦੀ ਵਜ੍ਹਾ ਕੀ ਸੀ?
ਵਜ੍ਹਾ ਸਾਨੂੰ ਖੁਦ
ਸਰ ਟਾਰਗੇਟ ਸਰ ਜੀ ਗਗਨ ਕੋਲੋਂ ਇਹਨਾਂ ਨੇ ਡੱਬੇ ਦੀ ਮੰਗ ਕੀਤੀ ਡਰਾਈ ਫਰੂਟ ਦੀ।
ਅੱਛਾ ਜੀ।
ਗਗਨ ਸਰ ਜਵਾਬ ਦਿੱਤਾ ਸੀ ਜੀ ਵੀ ਮੇਰੇ ਕੋਲ ਡਰਾਈ ਫਰੂਟ ਕੰਪਨੀ ਦਾ, ਮੇਰੇ ਕੋਲ ਗਲਤ ਚੀਜ਼ ਕੋਈ ਨਹੀਂ, ਮੈਂ ਨਹੀਂ ਦੇਊਂਗਾ।
ਪੈਸੇ ਦਿੰਦੇ ਸੀ?
ਨਹੀਂ ਸਰ, ਬਿਨਾਂ ਪੈਸਾ ਤੋਂ ਜੀ। ਹਲਵਾਈਆਂ ਤੋਂ ਮਠਿਆਈ ਲਏ ਸਰ ਬਿਨਾਂ ਪੈਸਾ ਤੋਂ।
ਅੱਜ ਇੱਕ ਪੱਚੀ ਡੱਬਿਆਂ ਦਾ ਰੌਲਾ ਪੈ ਰਿਹਾ, ਉਹ ਕੀ ਮਸਲਾ?
ਸਰ ਜੀ ਮੈਂ ਹਲਵਾਈ ਯੂਨੀਅਨ ਦਾ ਪ੍ਰਧਾਨ ਹਾਂ, ਮੇਰੇ ਕੋਲੋਂ ਲੈ ਕੇ ਆਏ ਸਰ।
ਕਿੰਨੇ ਡੱਬੇ?
ਇੱਕੀ ਡੱਬੇ ਸਰ।
ਇੱਕੀ ਡੱਬੇ, ਕਿੰਨਾ ਰੇਟ ਬਣਦਾ ਸੀ ਉਹਦਾ?
ਸਰ ਪਚੱਤਰ ਸੌ ਰੁਪਈਆ ਜੀ।
ਮਤਲਬ ਤੁਹਾਨੂੰ ਲੱਗਦਾ ਵੀ ਪੁਲਿਸ ਨੇ ਮੁਫਤ ਦੀ ਦੀਵਾਲੀ ਲੈਣ ਦੇ ਚੱਕਰ 'ਚ ਪੰਗਾ ਪਾ ਲਿਆ?
ਮੁਫਤ ਦੀ ਜੀ, ਮੁਫਤ ਦੀ ਜੀ ਸਰ ਜੀ। ਅਸੀਂ
ਕੌਣ ਲੈ ਕੇ ਆਇਆ ਤੁਹਾਡੇ ਕੋਲੋਂ
ਲੈ ਕੇ ਕੌਣ ਆਇਆ?
ਸਰ ਇੰਚਾਰਜ ਨੇ ਬੰਦੇ ਭੇਜੇ ਆਪਦੇ, ਦੋ ਮੁਲਾਜ਼ਮ ਨੇ।
ਇੰਚਾਰਜ ਦਾ ਕੀ ਨਾਮ ਆ ਜੀ?
ਗੁਰਤੇਜ ਸਿੰਘ ਜੀ।
ਕੋਈ ਬੰਦੇ ਦਾ ਨਾਮ ਪਤਾ ਤੁਹਾਨੂੰ ਜਿਹੜੇ ਭੇਜੇ ਉਹਨਾਂ ਨੇ?
ਸਰ ਨਹੀਂ, ਮੈਂ ਬਾਈ ਨੇਮ ਮੈਂ ਨਹੀਂ ਜਾਣਦਾ ਜੀ।
ਨਹੀਂ, ਬਾਈ ਨੇਮ ਨਹੀਂ ਜਾਣਦੇ
ਚੌਂਕੀ ਦੇ ਮੁਲਾਜ਼ਮ ਹੀ ਆ?
ਜੀ ਚੌਂਕੀ ਦੇ ਮੁਲਾਜ਼ਮ ਹੈ ਜੀ।
ਅੱਜ ਤੁਸੀਂ ਪੈਸੇ ਮੰਗੇ ਸੀ ਫਿਰ ਜਦੋਂ ਇਹ ਵਿਵਾਦ ਹੋਇਆ?
ਨਹੀਂ ਸਰ, ਪੈਸੇ ਨਹੀਂ ਮੰਗੇ। ਇਹ ਕਹਿ ਰਹੇ ਸੀਗੇ ਅਸੀਂ ਸਹੁੰ ਮਤਲਬ ਸਹੁੰ ਪਾਵਾਂਗੇ ਵੀ ਗਗਨ ਨੂੰ ਥੱਪੜ ਨਹੀਂ ਮਾਰੇ।
ਇਹ ਨਜਾਇਜ਼ ਮੁਕੱਦਮਾ
ਮੈਂ ਕਿਹਾ ਇਸ ਗੱਲ ਦੀ ਸਹੁੰ ਵੀ ਪਾ ਦਿਓ, ਅਸੀਂ ਡੱਬੇ ਨਹੀਂ ਲੈ ਕੇ ਆਏ। ਉਸ ਗੱਲ ਸਰ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਸਾਡੇ ਨਾਲ, ਕੋਈ ਠੋਸ ਜਵਾਬ ਨਹੀਂ ਮਿਲਿਆ ਸਾਨੂੰ।
ਕਦੋਂ ਤੱਕ ਤੁਸੀਂ ਇਸ ਰੋਡ ਤੇ ਬੈਠੇ ਰਹੋਗੇ?
ਇਹ ਬਾਈ ਅਸੀਂ ਵੀਰੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਇਸੇ ਰੋਡ ਤੇ ਸਾਡਾ ਧਰਨਾ, ਦੋਦਾ ਪਿੰਡ ਸਾਰਾ ਜਾਮ ਕਰ ਦੇਣਾ ਜੀ ਅਸੀਂ।
ਸਰ ਜੇ ਇਨਸਾਫ ਨਹੀਂ ਮਿਲਦਾ ਸਾਨੂੰ ਸਰ ਇਨਸਾਫ ਚਾਹੀਦਾ ਜੀ।
ਸਾਨੂੰ ਸਖਤ ਤੋਂ ਸਖਤ ਕਾਰਵਾਈ।
ਧੰਨਵਾਦ।
ਬਿਲਕੁਲ ਜੀ, ਤਸਵੀਰਾਂ ਦਿਖਾ ਦਈਏ ਪ੍ਰਦਰਸ਼ਨਕਾਰੀਆਂ ਦੀਆਂ। ਇਹਨਾਂ ਲੋਕਾਂ ਨੇ ਬਿਲਕੁਲ ਸਾਫ਼ ਕਰ ਦਿੱਤਾ ਹੈ, ਲੋਕਾਂ ਨੇ ਕੈਮਰੇ ਤੇ ਵੀ ਸਪਸ਼ਟ ਕਰ ਦਿੱਤਾ ਹੈ ਕਿ ਪੁਲਿਸ ਨੇ ਪੱਚੀ ਡੱਬੇ ਆ ਜਿਹੜੇ ਇੱਕੀ ਡੱਬੇ ਆ ਮਠਿਆਈ ਦੇ ਲਏ ਤੇ ਪੈਸੇ ਨਹੀਂ ਦਿੱਤੇ, ਜਾਂ ਕੁਝ ਹੋਰ ਦੁਕਾਨਦਾਰਾਂ ਤੋਂ ਡਰਾਈ ਫਰੂਟ ਦੀ ਮੰਗ ਸੀ। ਕਥਿਤ ਤੌਰ ਤੇ ਦੋਸ਼ ਹੈ, ਕਿਉਂਕਿ ਅਜੇ ਤੱਕ ਇਹ ਦੋਸ਼ ਕਿਤੇ ਸਾਬਤ ਨਹੀਂ ਹੋਏ, ਸਿਰਫ ਹਵਾ ਦੇ ਵਿੱਚ ਹੀ ਦੋਸ਼ ਲੱਗ ਰਹੇ ਹੈ। ਤੇ ਲੋਕਾਂ ਦਾ ਇਕੱਠ ਹੈ, ਸਮੁੱਚਾ ਹਾਈਵੇ ਹੈ ਜਿਹੜਾ ਮੁਕੰਮਲ ਜਾਮ ਹੈ। ਤਾਂ ਤੁਸੀਂ ਦੇਖੋ ਹੈਂਡੀਕੈਪ ਲੋਕ, ਜਿਨ੍ਹਾਂ ਲੋਕਾਂ ਤੋਂ ਤੁਰਿਆ ਵੀ ਨਹੀਂ ਜਾਂਦਾ, ਉਹ ਲੋਕ ਵੀ ਇਸ ਧਰਨੇ ਦਾ ਇੱਕ ਪਾਰਟ ਬਣਿਆ। ਇੱਕ ਹੈਂਡੀਕੈਪ ਲੋਕਾਂ ਦਾ, ਦਿਵਿਆਂਗ ਲੋਕ ਜਦੋਂ ਇਹੋ ਜਿਹੀ ਮੁਹਿੰਮ ਦੇ ਵਿੱਚ ਆ ਕੇ ਜੁੜ ਜਾਂਦੇ ਆ ਤਾਂ ਉਸ ਮੁਹਿੰਮ ਦੀ ਸੱਚਾਈ ਜਿਹੜੀ ਹੈ ਕੁਦਰਤੀ ਤੌਰ ਤੇ ਹੀ ਹਾਲਾਤ ਹੈ ਬਿਆਨ ਕਰਨ ਲੱਗ ਜਾਂਦੇ ਆ ਕਿ ਕੀ ਵਾਪਰਿਆ ਹੈ ਤੇ ਕੀ ਨਹੀਂ ਵਾਪਰਿਆ। ਤਕਰੀਬਨ ਡੇਢ ਸੌ ਤੋਂ ਵਧੇਰੇ ਪ੍ਰਦਰਸ਼ਨਕਾਰੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਤੋਂ ਬਠਿੰਡਾ ਰੋਡ ਹਾਈਵੇ ਹੈ ਜਿਹੜਾ ਉਹਨੂੰ ਜਾਮ ਕਰ ਲਿਆ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਮਲਾ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਅਸੀਂ ਦੋ ਤਿੰਨ ਦਿਨ ਤੋਂ ਦੇਖ ਰਹੇ ਹਾਂ, ਕਿਤੇ ਦੀਵਾਲੀ ਲੈਣ ਨੂੰ ਲੈ ਕੇ, ਕਿਤੇ ਪੈਸੇ ਲੈਣ ਨੂੰ ਲੈ ਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਟਾਰਗੇਟ ਤੇ ਆ ਜਾਂਦੇ ਆ, ਤੇ ਇਸ ਵਾਰ ਦੋਦਾ ਪੁਲਿਸ ਚੌਂਕੀ ਤੇ ਵਰਸਿਸ ਹੋ ਗਿਆ ਜੀ ਦੋਦਾ ਪਿੰਡ ਦੇ ਵਾਸੀ, ਜਿੱਥੇ ਆਮ ਕਰਕੇ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ ਹੁੰਦੀ ਹੈ, ਤਾਂ ਉੱਥੇ ਪ੍ਰਦਰਸ਼ਨਕਾਰੀਆਂ ਨੇ ਚੌਂਕੀ ਨੂੰ ਹਟਾਏ ਜਾਣ ਦੀ ਜਿਹੜੀ ਮੰਗ ਹੈ ਉਹ ਵੀ ਕਰ ਦਿੱਤੀ ਹੈ। ਇਸ ਧਰਨੇ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਫਰਦਰ ਅਪਡੇਟ ਆਵੇਗਾ ਜਾਂ ਪੁਲਿਸ ਦਾ ਕੋਈ ਵਰਸ਼ਨ ਆਵੇਗਾ, ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ।
ਜਿਵੇਂ ਪਿਛਲੇ ਦਿਨਾਂ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ।
ਕਿਹੋ ਜਿਹੀਆਂ ਚੀਜ਼ਾਂ?
ਮੰਨ ਲਓ ਸਪੋਜ਼ ਕਰੋ ਕਿ ਹਾਂ ਵੀ ਕੋਈ ਮੰਨ ਲਓ ਜਿਵੇਂ ਚੱਲਦਾ ਹੀ ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਉਹ ਚੀਜ਼ਾਂ 'ਤੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ, ਨਾ ਹੀ ਆਪਾਂ ਹੋਣਾ ਜੀ।
ਕਿੰਨੇ ਜਾਣੇ ਨਹੀਂ ਇਨਵੋਲਵ ਹੋਏ ਤੁਸੀਂ?
ਕਿਹੜਾ ਕਹਿ ਕੇ ਗਿਆ ਸੀ? ਕਿਹੜਾ ਇਨਵੋਲਵ ਤੁਸੀਂ ਕਹਿ ਰਹੇ ਹੋ?
ਸਰ ਇਹਦੇ ਇਹਦੇ ਵਿੱਚ ਸਰ ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ, ਉਹਨਾਂ ਦੀ ਪਰਸੋਂ ਹਰਾਸਮੈਂਟ ਹੋਈ ਹੈ, ਉਹਨਾਂ ਨੂੰ ਪਰਸੋਂ ਸ਼ਾਮ ਨੂੰ ਚੱਕਿਆ ਗਿਆ ਜੀ ਉੱਥੋਂ।
ਕਿੰਨੇ ਜਾਣੇ ਇਨਵੋਲਵ ਨਹੀਂ ਸੀ?
ਜਿਹੜੇ ਹੈਗੇ ਸੜਕ ਦੇ ਉੱਤੇ ਜਿਹੜੇ ਹੈਗੇ ਪਟਾਕੇ ਸਿੱਟੇ ਜਾ ਰਹੇ ਸੀ, ਦੀਵਾਲੀ ਦੀ ਰਾਤ ਸੀ, ਜਿਹਦੇ ਕਰਕੇ ਸੜਕ ਤੇ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਹੈਗੀ ਆ ਤਾਂ ਉਹਦੇ ਵਿੱਚੋਂ ਕੁਝ ਜਿਹੜੇ ਮੁੰਡੇ ਨੇ ਭੱਜ ਗਏ ਨੇ, ਇੱਕ ਮੁੰਡਾ ਉੱਥੇ ਜਿਹੜਾ ਮੌਕੇ ਤੇ ਪੁਲਿਸ ਪਾਰਟੀ ਨੂੰ ਮਿਲਿਆ ਹੈਗਾ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਉਸ ਦੇ ਨਾਲ ਹੀ, ਕਿਉਂਕਿ ਉੱਥੇ ਤੁਹਾਨੂੰ ਵੀ ਪਤਾ ਕੱਲ੍ਹ ਬਾਜ਼ਾਰ ਭਰਿਆ ਸੀਗਾ, ਨਾਲ ਹੀ ਜਿਹੜੇ ਬਾਕੀ ਦੁਕਾਨਦਾਰ ਤੇ ਹੋਰ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਚਲੋ ਇਹਨਾਂ ਨੂੰ ਅਹਿਸਾਸ ਹੈ ਵੀ ਦੀਵਾਲੀ ਦਾ ਦਿਨ ਹੈ ਤੇ ਪੁਲਿਸ ਵੱਲੋਂ ਵੀ ਤਿਉਹਾਰ ਦੀ ਅਹਿਮੀਅਤ ਨੂੰ ਦੇਖਦਿਆਂ ਹੋਇਆਂ ਕਿ ਦੀਵਾਲੀ ਦੇ ਤਿਉਹਾਰ ਕਰਕੇ ਉਹਦੇ ਅਹਿਸਾਸ ਕਰ ਲੈਣ ਤੇ ਜਿਹੜੀ ਹੈਗੀ ਹੈਗੀ ਗੱਲ ਨੂੰ ਉੱਥੇ ਉਹਨਾਂ ਨੂੰ ਕਹਿ ਕੇ ਕਿ ਅੱਗੇ ਤੋਂ ਇਸ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਨਹੀਂ ਕਰਨੀ ਹੈਗੀ, ਇਹ ਗੱਲ ਨੂੰ ਉੱਥੇ ਖਤਮ ਕਰ ਦਿੱਤਾ ਗਿਆ। ਸੋ ਜੋ ਅੱਜ ਹੁਣ ਉਸ ਤੋਂ ਬਾਅਦ ਵੀ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਗਾ ਇਹਨੂੰ ਕੋਈ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਸੋ ਉਸ ਦੇ ਉੱਤੇ ਜੋ ਵੀ ਹੈ, ਜੋ ਵੀ ਵੈਰੀਫਾਈਡ ਨਿਊਜ਼ ਹੈਗੀ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ ਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਆਪ ਸਾਰਿਆਂ ਨੂੰ ਜਾਣਕਾਰੀ।
ਸਰ, ਜਿਹੜੇ ਬੰਦੇ ਤੇ ਪਟਾਕੇ ਚਲਾਉਣ ਦੇ ਦੋਸ਼ ਹੈ ਜੀ, ਉਹ ਘਟਨਾ ਦੇ ਮੌਕੇ ਤੇ ਆਪਦੀ ਦੁਕਾਨ ਦੇ ਬਾਹਰ ਨਿਹੱਥਾ ਖੜਾ ਦਿਖਾਈ ਦੇ ਰਿਹਾ।
ਕੁੱਟਮਾਰ ਦਾ ਮਾਮਲਾ ਸਰ, ਕਿੰਨੀ ਕੁ ਸੱਚਾਈ ਹੈ?
ਪੁਲਿਸ ਨੇ ਬਿਨਾਂ ਵੈਰੀਫਾਈ ਕੀਤੀ ਬੰਦਾ ਕਿਉਂ ਚੱਕ ਲਿਆ ਜੀ?
ਨਹੀਂ, ਪਟਾਕੇ ਚਲਾਉਣ ਨੂੰ ਜੀ ਹੱਥ 'ਚ ਹਥਿਆਰ ਹੋਣ ਦੀ ਲੋੜ ਨਹੀਂ ਹੈਗੀ। ਤੁਹਾਡੇ ਨਾਲ ਬੇਨਤੀ ਹੈਗੀ, ਇਹ ਜਦੋਂ ਉੱਥੇ ਚੱਲ ਰਹੇ ਸੀ ਪਟਾਕੇ, ਰੋਡ 'ਤੇ ਸਿੱਟ ਰਹੇ ਸੀ, ਤਾਂ ਉੱਥੇ ਹਥਿਆਰ ਦੀ ਲੋੜ ਨਹੀਂ। ਪਟਾਕੇ ਉੱਥੇ ਆਮ ਹੀ ਸਾਰੇ ਜਣੇ ਚਲਾਉਂਦੇ ਨੇ, ਯਾਨੀ ਕਿ ਦੀਵਾ ਦੀਵਾਲੀ ਦਾ ਤਿਉਹਾਰ ਸੀ ਤਾਂ ਜੋ ਰੋਡ 'ਤੇ ਸਿੱਟਣਾ ਹੈਗਾ ਉਸ ਤਰ੍ਹਾਂ ਨਾਲ ਜਿਹੜੇ ਲੋਕ ਰੋਡ 'ਤੇ ਆਵਾਜਾਈ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਆਉਂਦਾ ਤੇ ਉਸ ਤਰ੍ਹਾਂ ਐਕਸੀਡੈਂਟ ਵੀ ਆਪਣਾ ਜਿਹੜਾ ਕਿਸੇ ਦਾ ਹੋ ਸਕਦਾ ਹੈ। ਠੀਕ ਹੈ ਜੀ।
ਉਹਨਾਂ ਨੇ ਇਹ ਵੀ ਦੋਸ਼ ਲਾਏ ਆ, ਕਹਿੰਦੇ ਨਾ ਪਹਿਲਾਂ ਪੁਲਿਸ ਮੁਲਾਜ਼ਮ ਆਏ ਸੀਗੇ, ਸਾਡੇ ਤੋਂ ਪਟਾਕੇ, ਮਠਿਆਈ ਦਾ ਡੱਬਾ ਤੇ ਪੈਸੇ ਮੰਗੇ ਗਏ ਆ। ਦੁਕਾਨਾਂ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਸਾਨੂੰ ਇੰਨੇ ਪੈਸੇ ਆ ਜਿਹੜੇ ਪਹੁੰਚਾ ਦਿੱਤੇ ਜਾਣ, ਤਾਂ ਉਸ ਤੋਂ ਬਾਅਦ ਇਹ ਬਹਾਨਾ ਬਣਾ ਕੇ ਕਹਿੰਦੇ ਸਾਡੀ ਕੁੱਟਮਾਰ ਹੋਈ ਹੈ।
ਦੇਖੋ ਜੀ, ਇਹ ਜਿਹੜੀ ਹੈਗੀ ਹੈ ਬਿਲਕੁਲ ਅਨਵੈਰੀਫਾਈਡ ਨਿਊਜ਼ ਹੈਗੀ ਹੈ। ਕਿਸੇ ਵੱਲੋਂ ਵੀ ਇਹ ਜਿਹੜਾ ਹੈਗਾ ਅਗਰ ਅਜਿਹੀ ਚੀਜ਼ ਹੋਈ ਸੀ ਤਾਂ ਇਹ ਘਟਨਾ ਤੋਂ ਪਹਿਲਾਂ ਕਿਸੇ ਵੀ ਅਫਸਰ ਨੂੰ ਜਾਂ ਕਿਸੇ ਨੂੰ ਇਹ ਰਿਪੋਰਟ ਕੀਤੀ ਜਾ ਸਕਦੀ ਸੀ। ਇਸ ਤਰ੍ਹਾਂ ਦੀ ਕੋਈ ਵੀ ਸੂਚਨਾ ਜਿਹੜੀ ਸਾਨੂੰ ਮਸੂਲ ਨਹੀਂ ਹੋਈ ਹੈਗੀ। ਹੁਣ ਇੰਸੀਡੈਂਟ ਤੋਂ ਬਾਅਦ ਆਪਣੀ ਇਸ ਚੀਜ਼ ਹੋਣ ਤੋਂ ਬਾਅਦ ਉਹਨਾਂ ਵੱਲੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਮੇਰੀ ਤੁਹਾਨੂੰ ਇਹ ਸਾਰਿਆਂ ਨੂੰ ਆਪ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਸ ਦੇ ਫੈਕਟਸ ਹੈਗੇ ਉਹ ਜ਼ਰੂਰ ਜਿਹੜੇ ਹੈਗੇ ਆ ਤੁਹਾਡੇ ਵੱਲੋਂ ਚੈੱਕ ਕਰ ਲਏ ਜਾਣ।
ਉਹਨਾਂ ਦੇ
ਸਰ, ਫੈਕਟਸ ਟੈਂਪਰ ਨਾ ਹੋਣ, ਕਿਉਂਕਿ ਪੁਲਿਸ ਤੇ ਦੋਸ਼ ਆ, ਇਹਦੀ ਪ੍ਰੀਕਾਸ਼ਨਰੀ ਸਟੈਪ ਕੀ ਲਓਗੇ ਜਿਹੜੇ ਫੈਕਟਸ ਆ ਉਹ ਟੈਂਪਰ ਨਾ ਹੋਣ?
ਦੇਖੋ ਜੀ, ਫੈਕਟਸ ਬਿਲਕੁਲ ਟੈਂਪਰ ਨਹੀਂ ਹੋਣਗੇ। ਪੁਲਿਸ ਤੇ ਦੋਸ਼ ਜਿਹੜੇ ਹੈਗੇ ਹੈਗੇ ਇਹ ਲਗਾ ਰਹੇ ਨੇ, ਸਾਰਿਆਂ ਦੀ ਵੈਰੀਫਿਕੇਸ਼ਨ ਹੋਊਗੀ। ਤੁਹਾਨੂੰ ਜੋ ਅਸਲੀਅਤ ਹੈਗੀ ਮੈਂ ਤੁਹਾਨੂੰ ਦੱਸ ਵੀ ਦਿੱਤਾ, ਪੁਲਿਸ ਤੁਹਾਡੇ ਸਾਹਮਣੇ ਖੜੀ ਹੈਗੀ ਹੈਗੀ ਇੱਥੇ, ਉਹ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਲਿਹਾਜ਼ਾ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ।
ਉਹਨਾਂ ਦੇ ਜੀ ਸਰੀਰ ਤੇ ਵੀ ਨਾ ਕਈ ਲਾਸ਼ਾਂ ਪਈਆਂ ਹੋਈਆਂ ਹੈਗੀਆਂ, ਉਹ ਕਹਿੰਦੇ ਚੌਂਕੀ ਦੇ ਵਿੱਚ ਲਿਜਾ ਕੇ ਕੁੱਟਿਆ ਹੈਗਾ। ਇਹ ਕੀ ਮਾਮਲਾ ਹੈਗਾ ਜੀ ਉਹਨਾਂ ਦੇ?
ਇਹ ਦੇਖੋ ਜਾਂਚ ਦਾ ਵਿਸ਼ਾ ਹੈਗਾ, ਜਦੋਂ ਉਹਨਾਂ ਦੀ ਅਗਰ ਇੱਥੇ ਉਹਨਾਂ ਦੇ ਕੋਈ ਸੱਟਾਂ ਇਸ ਤਰ੍ਹਾਂ ਦੀਆਂ ਉਹ ਸ਼ੋਅ ਕਰ ਰਹੇ ਨੇ, ਉਹਨਾਂ ਦੀ ਐਮ ਐਲ ਆਰ ਆਊਗੀ, ਉਸ ਤੋਂ ਕਲੀਅਰ ਹੋ ਜਾਊਗਾ ਕਦੋਂ ਲੱਗੀ ਕਦੋਂ ਨਹੀਂ ਲੱਗੀ ਹੈਗੀ, ਉਹ ਤਾਂ ਸਾਰਾ ਕੁਝ ਮੈਡੀਕਲੀ ਪ੍ਰੂਵ ਹੋ ਜਾਂਦਾ। ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, thank you sir, thank you doctor Sahib.
Sir, ਇਹ ਆਪਣੀ ਔਨ ਰੋਡ ਦੁੱਧ ਦੀ ਦੁਕਾਨ ਹੈ ਜੀ, ਕਨਫੈਕਸ਼ਨਰੀ ਸਟੋਰ ਹੈ ਜੀ, ਨਾਲ ਮਿਲਕ ਸਟੋਰ ਹੈ ਜੀ।
ਕਾਦੀ?
ਹੂੰ
ਆਸ਼ਪਾਲ ਥੋੜਾ ਥੱਲੇ ਕਰਕੇ
ਸਰ, ਉੱਥੇ ਜੋ ਆਪਣੇ ਵੇਸਟੇਜ, ਜੋ ਕਾਗਜ਼ ਵਗੈਰਾ, ਜੋ ਦਿਨ ਦੀ ਡਸਟਿੰਗ ਹੁੰਦੀ ਆ, ਉਹਦੇ ਜਿਹੜੇ ਕਾਗਜ਼ ਐਕਸਟਰਾ ਜਿਹੜੇ ਨਿਕਲਦੇ, ਉਹ ਮੈਂ ਸੜਕ 'ਤੇ ਖੜ੍ਹ ਕੇ ਉਹਨਾਂ ਨੂੰ ਅੱਗ ਲਗਾ ਰਿਹਾ। ਉਹਦੀ ਸੀ ਸੀ ਟੀ ਵੀ ਫੁਟੇਜ ਵੀ ਹੈਗੀ ਆਪਣੇ ਕੋਲੇ। ਇਹਨਾਂ ਦੀ ਕੀ ਹੈ, ਸਰ ਦੀ ਗੱਡੀ ਯਾਨੀ ਕਿ ਉੱਥੋਂ ਕ੍ਰੋਸ ਹੁੰਦੀ ਹੈ ਮੇਰੇ ਬੈਕ ਸਾਈਡ ਦੀ।
ਕਿਹੜੇ ਸਰ ਦੀ?
ਕਿਹਨਾਂ ਦੀ ਗੱਡੀ ਸੀ ਉਹ?
ਇਹ ਸ਼ਾਇਦ ਇਹ ਕੋਈ ਦਲਵੀਰ ਸਿੰਘ ਆ ਜੀ ਨਾਮ ਇਹਨਾਂ ਦਾ, ਦਲਵੀਰ ਹੈ ਨਾ ਸ਼ਾਇਦ ਨਾਮ।
ਹੂੰ।
ਅਤੇ ਉਹ ਕਹਿਣ ਦਾ ਮਤਲਬ ਉਹਨਾਂ ਦੀ ਗੱਡੀ ਉੱਥੋਂ ਯਾਨੀ ਕਿ ਐਸ I ਸਾਹਿਬ ਦੀ ਯਾਨੀ ਕਿ ਉੱਥੋਂ ਗੱਡੀ ਕ੍ਰੋਸ ਹੁੰਦੀ ਹੈ, ਠੀਕ ਹੈ।
ਬੋਲਣ ਦੇ ਉਹਨਾਂ ਨੂੰ।
ਉਹ ਕੋਈ ਯਾਨੀ ਕਿ ਸ਼ਰਾਰਤੀ ਅਨਸਰ ਉੱਥੇ ਕੋਈ ਪਟਾਕੇ ਚਲਾ ਰਹੇ ਹੋਣੇ ਆ, ਉਹਨਾਂ ਨੇ ਉਹਨਾਂ ਦੇ ਅੱਗੇ ਕੋਈ ਗੱਡੀ ਅੱਗੇ ਪਟਾਕਾ ਫੋੜਤਾ ਜੀ। ਉਹ ਅੱਗੋਂ ਗੱਡੀ ਰਿਵਰਸ ਕਰਕੇ ਲੈ ਕੇ ਆਉਂਦੇ ਆ, ਆ ਕੇ ਮੇਰੇ ਨਾਲ ਆ ਕੇ ਮਤਲਬ ਮੇਰੇ ਨਾਲ ਉਸ ਹਿਸਾਬ 'ਤੇ ਰੂਡਲੀ ਬਿਹੇਵ ਨਾਲ ਗੱਲ ਕਰਦੇ ਆ ਕਿ ਬਈ ਤੈਨੂੰ ਦਿਖਦਾ ਨਹੀਂ, ਤੂੰ ਪਟਾਕਾ ਸਿੱਟਿਆ।
ਮੋਨੂ, ਇੱਕ ਮਿੰਟ ਚੁੱਪ ਕਰੀ।
ਮੈਂ ਕਿਹਾ ਸਰ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਪਟਾਕਾ ਨਹੀਂ ਸੁੱਟਿਆ, ਵੀ ਸਾਡੀ ਇੱਥੇ ਸਾਹਮਣੇ ਦੁਕਾਨ ਹੈ, ਠੀਕ ਹੈ, ਇੱਥੇ ਅਸੀਂ ਆ, ਤੁਸੀਂ ਆ ਕੇ ਚੈੱਕ ਕਰ ਲਓ, ਸੀ ਸੀ ਟੀ ਵੀ ਚੈੱਕ ਕਰ ਲਓ, ਜੇ ਮੈਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੈਂ ਸੁੱਟਿਆ ਹੋਇਆ, ਆਪਾਂ ਨੂੰ ਜਿਹੜੀ ਸਜ਼ਾ ਉਹ ਮਨਜ਼ੂਰ ਹੈ। ਇੰਨੀ ਗੱਲ 'ਤੇ ਉਹਨਾਂ ਨੇ ਉਹ ਕਹਿੰਦੇ ਨਹੀਂ ਇਹ ਤੂੰ ਹੀ ਸੁੱਟਿਆ। ਉਸ ਚੀਜ਼ ਨੂੰ ਉਹਨਾਂ ਨੇ ਮੰਨ ਲਓ ਮੇਰੇ 'ਤੇ ਬਲੇਮ ਲਾਉਣਾ ਸਟਾਰਟ ਕਰਕੇ।
ਕੀ ਰੰਜਿਸ਼ ਕੀ ਸੀ ਤੁਹਾਡੀ?
ਸਰ, ਰੰਜਿਸ਼ ਕੋਈ ਮੰਨ ਲਓ ਜਿਵੇਂ ਪਿਛਲੇ ਦਿਨਾਂ ਦੀ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ।
ਕਿਹੋ ਜਿਹੀਆਂ ਚੀਜ਼ਾਂ?
ਮੰਨ ਲਓ ਸਪੋਜ਼ ਕਰੋ ਕਿ ਹਾਂ ਵੀ ਕੋਈ ਮੰਨ ਲਓ ਜਿਵੇਂ ਚੱਲਦਾ ਹੀ ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਉਹ ਚੀਜ਼ਾਂ 'ਤੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ, ਨਾ ਹੀ ਆਪਾਂ ਹੋਣਾ ਜੀ।
ਕਿੰਨੇ ਜਾਣੇ ਨੇ ਇਨਵੋਲਵ ਹੋਏ ਤੁਸੀਂ?
ਕਿਹੜਾ ਕਹਿ ਕੇ ਗਿਆ ਸੀ, ਕਿਹੜਾ ਇਨਵੋਲਵ ਤੁਸੀਂ ਕਹਿ ਰਹੇ ਹੋ?
ਕਿੰਨੇ ਜਾਣੇ ਇਨਵੋਲਵ ਨਹੀਂ ਸੀ?
ਸਰ, ਉਹ ਇਹਦੇ ਇਹਦੇ ਵਿੱਚ ਸਰ ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ, ਉਹਨਾਂ ਦੀ ਪਰਸੋਂ ਹਰਾਸਮੈਂਟ ਹੋਈ ਆ, ਉਹਨਾਂ ਨੂੰ ਪਰਸੋਂ ਸ਼ਾਮ ਨੂੰ ਚੱਕਿਆ ਗਿਆ ਜੀ ਉੱਥੋਂ। ਉਹਨਾਂ ਨੂੰ ਚੱਕ ਕੇ ਯਾਨੀ ਕਿ ਘੰਟੇ ਅੱਧੇ ਘੰਟੇ ਬਾਅਦ ਛੱਡ ਦਿੱਤਾ ਗਿਆ।
ਤੁਹਾਨੂੰ ਕਿੰਨੇ ਕਿਹਾ ਸੀ ਵੀ ਪੁਲਿਸ ਨੇ ਚੀਜ਼ਾਂ ਮੰਗੀਆਂ ਜਿਹੜੀਆਂ ਬਾਅਦ?
ਸਰ, ਇਹ ਲਾਈਵ ਹੀ ਹੋਈਆਂ ਜੀ, ਆਪਦੀ ਵੇਖੀ ਹੋਈਆਂ
ਨਹੀਂ, ਲਾਈਵ ਮੰਗੀਆਂ ਕਿੰਨੇ ਹੈ?
ਮੰਗੀਆਂ ਕਿੰਨੇ ਨੇ? ਕੋਈ ਮੁਲਾਜ਼ਮ
ਸਰ।
ਕਿਹਨੂੰ ਕਿਹਾ?
ਨੇ ਆ ਕੇ ਮੰਗੀਆਂ ਤੁਹਾਡੇ ਤੋਂ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ?
ਨਹੀਂ ਸਰ, ਉਹ ਉਹ ਤਾਂ ਮਤਲਬ ਅੱਗੋਂ ਮੈਸੇਜ ਲੱਗਦਾ ਗਾਂ ਦੁਕਾਨਦਾਰ ਤੋਂ ਦੁਕਾਨਦਾਰ ਨੂੰ।
ਨਹੀਂ, ਤੁਹਾਨੂੰ ਵੀ ਮੈਸੇਜ ਲਾਇਆ ਹੀ ਹੋਊਗਾ ਕਿਸੇ ਨੇ।
ਸਰ, ਅੱਗੋਂ ਹੁਣ ਆਪਾਂ ਬਾਈ ਨੇਮ ਐ ਦੁਕਾਨਦਾਰ ਯੂਨੀਅਨ 'ਚ ਰਹਿਣਾ, ਅਕਸਰ ਦੁਕਾਨਦਾਰ ਦਾ ਆਪਾਂ ਨਾਮ ਨਹੀਂ ਮਤਲਬ ਕਿਸੇ ਵੀ।
ਅੱਛਾ, ਜਦੋਂ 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 ਮੰਨ ਲਓ ਇਹ ਚੀਜ਼ਾਂ ਮੰਗੀਆਂ ਗਈਆਂ, ਉਦੋਂ ਬਾਅਦ ਕੀ ਹੋਇਆ ਸੀਗਾ ਤੁਹਾਡੇ ਨਾਲ?
ਸਰ, ਉਸ ਤੋਂ ਬਾਅਦ ਅਸੀਂ ਮੈਂ ਕਿਹਾ ਵੀ ਆਪਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋ ਸਕਦੇ, ਵੀ ਆਪਣੇ ਕੋਲ ਕੋਈ ਉਸ ਟਾਈਪ ਦੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਕਰਕੇ ਯਾਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਯਾਰ ਵੀ ਵਗਾਰ ਝੱਲਣੀ ਪਵੇ ਜਾਂ ਆਪਾਂ ਇਹ ਚੀਜ਼ ਨਹੀਂ ਕਰ ਸਕਦੇ।
ਹੂੰ।
ਮਤਲਬ ਇੱਕ ਆਪਣੀ ਸੋਚ ਹੈ ਜੀ, ਹੋ ਸਕਦਾ ਕਿ ਉਹਦੀ ਉਸ ਚੀਜ਼ ਦੀ ਕੋਈ ਰੰਜਿਸ਼ ਕੱਢੀ ਹੋਵੇ ਵੀ ਆਪਾਂ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏ।
ਤੁਹਾਨੂੰ ਕਿਹਨੇ ਕਿਹਨੇ ਕੁੱਟਿਆ? ਜਾਣਦੇ ਹੋ ਬੰਦੇ ਜਿਨ੍ਹਾਂ ਨੇ ਕੁੱਟਿਆ?
ਸਰ, ਇਹ ਇਹ ਦੋ ਮੁਲਾਜ਼ਮ ਸੀਗੇ ਮੇਨ ਜੀ, ਇੱਕ ਤਾਂ ਉਹ ਸਰ ਜਿਹੜੇ ਉੱਥੋਂ ਕ੍ਰਾਸ ਹੋਏ ਸੀ, ਮੈਂ ਬਾਈ ਨੇਮ ਉਹਨਾਂ ਨੂੰ ਨਹੀਂ ਜਾਣਦਾ, ਇੱਕ ਉਹਨਾਂ ਦੇ ਨਾਲ ਮੁਲਾਜ਼ਮ ਸੀ।
ਕਾਹਦੇ ਨਾਲ ਕੁੱਟਿਆ?
ਸਰ ਇਹ ਪਹਿਲਾਂ ਤਾਂ ਮੰਨ ਲਓ ਇਹਨਾਂ ਨੇ ਜੀ ਕਹਿੰਦਾ ਮੈਨੂੰ ਹੱਥੋਂ ਪਈ ਹੋਏ ਆ, ਯਾਨੀ ਕਿ ਜਾਨ ਸਾਰੀ, ਫਿਰ ਮੇਰਾ ਯਾਨੀ ਕਿ ਕੜਾ ਵਗੈਰਾ ਉਤਰਵਾ ਲਿਆ ਜੀ, ਰਿੰਗ ਉਤਰਵਾ ਲਈ ਜੀ, ਠੀਕ ਹੈ, ਫੇਸ ਤੇ ਮਤਲਬ ਵੀ ਥੱਪੜ ਵਗੈਰਾ ਮਾਰੇ ਆ ਜੀ, ਠੀਕ ਹੈ। ਤੇ ਮੰਨ ਲਓ ਪਟੇ ਨੂੰ ਮੰਨ ਲਓ ਇਹਨਾਂ ਨੇ ਚੱਕਿਆ, ਠੀਕ ਹੈ, ਕਹਿੰਦੇ ਵੀ ਐਂ ਕਰਕੇ ਪੁੱਠਾ ਪੈ ਜਾ ਬਈ। ਉਦੋਂ ਤੱਕ ਕੀ ਹੋਇਆ ਜੀ, ਮਤਲਬ ਸਾਡੇ ਜੋ ਵੀ ਸਾਰੇ ਦੁਕਾਨਦਾਰ ਯੂਨੀਅਨ ਦੇ ਜਾਂ ਜੋ ਮੰਨ ਲਓ ਕੋਈ ਮੇਰੇ ਨਾਲ ਜਿਹੜੇ ਜਾਣਕਾਰ ਸੀਗੇ, ਉਹ ਉੱਥੇ ਪਹੁੰਚ ਗਏ ਜੀ।
ਉਹ ਥੱਲੇ ਲਾਈ ਜਾਂਦਾ, ਉਹਨੂੰ ਦੱਸ ਕੀ ਕਰਾਂ? ਉਹਨੂੰ ਥੱਲੇ ਕਰਾ ਦੇ।
ਉਸ ਚੀਜ਼ ਕਰਕੇ ਉਹ ਚੀਜ਼ ਡਿਲੇ
ਮੁਸ਼ਤਾਕ, ਥੱਲੇ ਕਰਦੇ ਯਾਰ, ਤੂੰ ਫਿਰ ਸਾਰਿਆਂ ਦਾ
ਢੂਈ ਤੇ
ਹੋ ਗਈ ਜੀ।
ਕਰਾ।
ਤੁਹਾਡੇ ਕੀ ਵੱਜਿਆ ਜਿਹੜੀਆਂ ਨੀਲ ਪਏ ਵੇ ਆ?
ਸਰ ਇਹ ਸਰ ਮੈਨੂੰ ਨਹੀਂ ਪਤਾ, ਇੱਕਦਮ ਮੇਰੇ ਤੇ ਹਿੱਟ ਹੋਇਆ ਜੀ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਵੀ ਇੱਕਦਮ।
ਤੁਸੀਂ ਕਿੰਨੇ ਟਾਈਮ ਤੋਂ ਦੁਕਾਨ ਕਰਦੇ ਆ ਰਹੇ ਹੋ? ਅੱਗੇ ਵੀ ਪਹਿਲਾਂ ਕੋਈ ਇਹੋ ਜਿਹੀਆਂ ਗੱਲਾਂ ਹੁੰਦੀਆਂ?
ਸਰ ਨਹੀਂ, ਕੋਈ ਸਿੰਗਲ ਵੀ ਸਰ ਕੰਪਲੇਂਟ ਹੈ ਨਹੀਂ। ਦੋ ਹਜ਼ਾਰ ਸੋਲਾਂ ਤੋਂ ਮੈਂ ਦੁਕਾਨਦਾਰੀ ਕਰ ਰਿਹਾ ਜੀ, ਇੱਕ ਸਿੰਗਲ ਵੀ ਕੰਪਲੇਂਟ ਕੋਈ ਸ਼ੋਅ ਕਰ ਦੇਵੇ।
ਤੁਹਾਡੇ ਨਾਲ ਦੇ ਬੰਦੇ ਕਹਿੰਦੇ ਆ ਝੂਠ ਬੋਲਦੇ ਹੋ ਤੁਸੀਂ, ਹੁਣ ਕਹੀ ਜਾਂਦੇ ਆ ਸੱਟਾਂ ਵੱਜੀਆਂ ਹੀ ਨਹੀਂ ਕਹਿੰਦੇ।
ਸਰ ਇਹ ਚੀਜ਼ ਦਾ ਮੈਂ ਨਹੀਂ ਇਹਨਾਂ ਦਾ ਕੁਛ ਕਹਿ ਸਕਦਾ ਜੀ, ਠੀਕ ਹੈ।
ਕੋਈ ਸਿਆਸੀ ਦਬਾਅ ਹੈ? ਕੋਈ ਕਾਂਗਰਸ, ਕੋਈ ਅਕਾਲੀ ਕਹਿ ਰਿਹਾ ਹੋਵੇ ਤੁਹਾਨੂੰ?
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਨਹੀਂ ਸਰ, ਨਹੀਂ, ਸਿਆਸੀ ਦਬਾਅ ਕੋਈ ਨਹੀਂ ਹੈ ਜੀ।
ਹੁਣ ਕੋਈ ਅੱਜ ਸਵਾ ਦੋ ਵੱਜ ਗਏ ਆ ਬਾਈ ਤਰੀਕ ਦੇ, ਕਿਸੇ ਲੀਡਰ ਨੇ ਤੁਹਾਨੂੰ ਕਿਹਾ ਹੋਵੇ ਵੀ ਬਹਿ ਜਾ ਜਾ ਕੇ?
ਨਹੀਂ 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 ਸਰ, ਨਹੀਂ ਕੋਈ
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਨਹੀਂ ਸਰ, ਕੋਈ ਆਪਾਂ ਸਰ ਬਸ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਹੈਗਾ, ਠੀਕ ਹੈ ਜੀ। ਕੱਲ੍ਹ ਅੱਜ ਮੇਰੇ ਤੇ ਬੀਤੀ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਆ ਸਕਦੀ ਹੈ ਸਰ, ਇਸ ਇਹਨਾਂ ਜੋ ਧੱਕੇਸ਼ਾਹੀ ਹੈ।
ਵਜ੍ਹਾ, ਮੁੱਖ ਵਜ੍ਹਾ ਕੀ ਲੱਗਦੀ ਵੀ ਕਿਉਂ ਹੋਇਆ ਇਹ ਕੰਮ?
ਸਰ ਵਜ੍ਹਾ ਮੰਨ ਕੇ ਚੱਲੋ ਵੀ ਇਸ ਚੀਜ਼ ਦਾ ਇੱਕ ਕਹਿਣ ਦਾ ਮਤਲਬ ਵੀ ਆਪਦਾ ਇੱਕ ਕਹਿ ਲਓ ਤੁਸੀਂ ਵੀ ਇੱਕ ਮੈਂ ਜਿਹੜੀ ਉਹਦੇ ਵਿੱਚ ਈਗੋ ਆ, ਬਸ ਉਹ ਚੀਜ਼ ਹੀ ਹੈ ਜੀ, ਵੀ ਸ਼ਾਇਦ ਮੇਰੇ ਵਰਦੀ ਪਾਈ ਹੋਈ ਤੇ ਪਤਾ ਨਹੀਂ ਯਾਰ ਵੀ ਇੱਕ ਬਸ ਉਹ
ਨਾ ਯਾਰ, ਯਾਰ ਮੇਰਾ ਨੁਕਸ ਉੱਤੇ ਆਈ ਜਾਂਦਾ ਤੇਰਾ ਇਕੱਲੇ ਦਾ। ਓਕੇ।
ਨਹੀਂ, ਵੰਗਾਰ ਜਿਹੜੀ ਹਰ ਸਾਲ, ਪਿਛਲੇ ਸਾਲ ਵੀ ਤੁਹਾਡੇ ਕੋਲ ਕੋਈ ਆਇਆ ਸੀ ਜਾਂ ਇਸ ਵਾਰੀ ਪਹਿਲਾਂ?
ਚੀਜ਼ ਹੀ ਹੈ ਜੀ। ਨਹੀਂ ਸਰ, ਇਸ ਵਾਰੀ ਆਏ ਜੀ।
ਠੀਕ ਹੈ।
Thank you ਜੀ।
ਬਿਲਕੁਲ।